ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, ਅੱਜ ਪਹੁੰਚੇ ਆ ਚੰਡੀਗੜ੍ਹ ਦਾ ਏਰੀਆ ਮੋਹਾਲੀ ਦੇ ਵਿੱਚ ਪਿੰਡ ਝੁਰੇੜੀ ਤੇ ਪਾਲੀ ਬਾਈ ਦੇ ਇੱਥੇ ਰੱਖੇ ਹੋਏ ਕਬੂਤਰ। ਤੇ ਆਪਾਂ ਉਰੇ ਆਏ ਸੀ ਜੀ ਹੂਟਰ ਸਿਸਟਮ ਲਗਾਉਣ ਦੇ ਲਈ। ਹੂਟਰ ਸਿਸਟਮ ਆਪਾਂ ਲਗਾਤਾ, ਨਾਲੇ ਤੇ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾ ਦਿੰਦੇ ਆ, ਨਾਲੋਂ ਨਾਲ ਕਰਾਂਗੇ ਗੱਲਬਾਤ, ਕਿਉਂਕਿ ਸਿਆਲਾਂ ਦੇ ਦਿਨਾਂ 'ਚ ਬਾਈ ਬਹੁਤ ਥਾਂ ਤੇ ਜਿਹੜੀ ਚੋਰੀ ਹੋ ਰਹੀ ਆ। ਤੇ ਇੱਕ ਹੋਰ ਚੀਜ਼ ਆ ਬਾਈ ਜੀ, ਜੇ ਹੂਟਰ ਲਵਾਇਆ ਇਹਨੂੰ ਚੱਲਦਾ ਜ਼ਰੂਰ ਰੱਖਿਆ ਕਰੋ, ਇਹ ਨਾ ਸੋਚਿਆ ਕਰੋ ਵੀ ਚਲਾਉਣਾ ਨਹੀਂ ਹੈਗਾ, ਅਣਗਹਿਲੀ ਜਿਹੜੀ ਹੈਗੀ ਆ ਇਹ ਲੈ ਪੈਂਦੀ ਆ ਬੰਦੇ ਨੂੰ। ਤੇ ਸਿਸਟਮ ਜਿਹੜਾ ਹੈਗਾ ਇੱਥੇ ਆਪਾਂ ਪੂਰਾ ਫਿੱਟ ਕਰ ਦਿੱਤਾ ਹੈਗਾ। ਬਾਈ ਦੇ ਖੁੱਡੇ ਕਾਫੀ ਮਤਲਬ ਪੁਰਾਣੇ ਕਬੂਤਰ ਰੱਖੇ ਹੋਏ ਆ। ਕਬੂਤਰ ਕਿੰਨੇ ਪੁਰਾਣੇ ਨੇ ਉਹ ਬਾਈ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਬਾਈ ਦੇ ਜਿੰਨੇ ਵੀ ਨਾਲ ਫਰੈਂਡ ਨੇ। ਤੇ ਇਹ ਪਾਲੀ ਵੀਰ ਹੁਣੀ ਬੈਠੇ ਹੋਏ ਨੇ, ਗੱਲਬਾਤ ਕਰਦੇ ਹਾਂ ਬਾਈ ਹੁਣਾਂ। ਬਾਈ ਜੀ ਕੀ ਹਾਲ ਆ ਜੀ? ਠੀਕ ਠਾਕ ਹੋ?
ਠੀਕ ਹੈ ਜੀ, ਹਾਂਜੀ।
ਕਿੰਨੀ ਕੁ ਦੇਰ ਹੋ ਗਈ ਬਾਈ ਰੱਖਿਆ ਹੋਇਆ ਨੂੰ ਆਪਣਾ ਕਬੂਤਰ?
ਹੋ ਗਏ ਜੀ ਪੰਦਰਾਂ ਵੀਹ ਸਾਲ ਜੀ।
ਪੰਦਰਾਂ ਵੀਹ ਸਾਲ ਹੋ ਗਏ ਨੇ।
ਹਾਂਜੀ।
ਤੇ ਇੱਥੇ ਰੱਖੇ ਹੋਏ ਕਿ ਜਾਂ ਕਿਤੇ ਹੋਰ ਰੱਖੇ ਸੀ?
ਨਾ, ਇੱਥੇ ਹੀ ਹੈ ਜੀ।
ਇੱਥੇ ਰੱਖੇ ਹੋਏ ਨੇ। ਤੇ ਬਾਜ਼ੀਆਂ ਕਦ ਦੀਆਂ ਆਪਾਂ ਛੱਡਦੇ ਹਾਂ?
ਦੋ ਹਜ਼ਾਰ ਗਿਆਰਾਂ ਤੋਂ ਛੱਡਦੇ ਜੀ।
ਦੋ ਹਜ਼ਾਰ ਗਿਆਰਾਂ ਤੋਂ ਬਾਜ਼ੀਆਂ ਵੀ ਛੱਡਦੇ ਹਾਂ। ਤੇ ਪਹਿਲਾਂ ਜਿਹੜੇ ਸੀ ਇਹ ਮਲਵਈ ਕਬੂਤਰ ਸੀ ਜਾਂ ਕੋਈ ਹੋਰ ਸੀ ਪਹਿਲੇ?
ਇਹੀ ਹੈ ਜੀ ਸਾਡੇ ਕੋਲ ਤਾਂ।
ਸ਼ੁਰੂ ਤੋਂ ਇਹੀ ਰੱਖੇ ਨੇ।
ਹਾਂ ਹਾਂਜੀ ਹਾਂ।
ਤੇ ਆਪਣਾ ਉਸਤਾਦ ਕੌਣ ਆ ਜੀ?
ਬੱਲੂ ਮੋੜ ਹੈ ਜੀ।
ਉਸਤਾਦ ਬੱਲੂ ਮੌੜ ਜੀ ਆ।
ਹਾਂਜੀ।
ਉਹਨਾਂ ਨੂੰ ਕਿਹੜੇ ਸੰਨ 'ਚ ਆਪਾਂ ਬਣਾਇਆ ਉਸਤਾਦ ਜੀ?
ਦੋ ਹਜ਼ਾਰ ਗਿਆਰਾਂ।
ਦੋ ਹਜ਼ਾਰ ਗਿਆਰਾਂ 'ਚ ਬਣਾਇਆ ਆ। ਤੇ ਇਹ ਜਿਹੜੇ ਕਬੂਤਰ ਨੇ ਤੁਹਾਡੇ ਕੋਲ, ਨਸਲਾਂ ਜਿਹੜੀਆਂ ਹੈਗੀਆਂ ਨੇ, ਇਹ ਕਿਹੜੀਆਂ ਕਿਹੜੀਆਂ ਨੇ ਆਪਣੇ ਕੋਲ?
ਹਾਂਜੀ। ਸਾਰੀਆਂ ਹੀ ਬਾਈ ਆਪਣੇ।
ਰਲਵੇਂ ਮਿਲਵੇਂ ਹੀ ਆ ਸਾਰੇ।
ਹਾਂ, ਜਿਹੜੇ ਵਧੀਆ ਯਾਨੀ ਕਿ ਨਸਲਾਂ ਪੰਜਾਬ 'ਚ, ਇਹ ਆਪਣੇ ਕੋਲ ਸਾਰੀਆਂ ਹੀ ਹੈ।
ਠੀਕ ਆ। ਹਾਂਜੀ ਹਾਂਜੀ, ਠੀਕ ਆ ਠੀਕ ਆ। ਤੇ ਬਾਈ ਇਹਨਾਂ ਦੇ ਹੁਣ ਨਸਲਾਂ ਸਾਰੀਆਂ ਵਧੀਆ ਹੈਗੀਆਂ ਨੇ, ਤੁਸੀਂ ਮਤਲਬ ਉਡਾਏ ਨੇ ਸਾਰੇ, ਤੁਹਾਨੂੰ ਜਿਹੜਾ ਹੈਗਾ ਕੁਝ ਕਬੂਤਰ ਹੁੰਦੇ ਜਿਨ੍ਹਾਂ ਦਾ ਰਿਜ਼ਲਟ ਵਧੀਆ ਲੱਗਦਾ, ਕਿਹੜੇ ਕਬੂਤਰ ਆ ਜਿਨ੍ਹਾਂ ਦਾ ਤੁਹਾਨੂੰ ਰਿਜ਼ਲਟ ਜਿਹੜਾ ਵਧੀਆ ਲੱਗਾ ਹੋਵੇ?
ਹਾਂਜੀ। ਸਾਡੇ ਜੀ ਝਾਲਰ ਵਾਲੇ ਕਬੂਤਰ ਵੱਜਦੇ ਆ।
ਕਿਹੜਿਆਂ ਚੋਂ ਹੈ ਜੀ ਇਹ?
ਇਹ ਰਾਜਨ ਵਾਲੇ ਆ ਜੀ।
ਰਾਜਨ ਵਾਲੇ ਆ।
ਹਾਂ, ਇੱਕ ਰਾਕਟ ਕਬੂਤਰ ਵੱਜਦੇ ਆ ਜੀ ਸਾਡੇ।
ਠੀਕ ਆ।
ਹਾਂਜੀ, ਇਹ ਵਧੀਆ ਜੀ।
ਤੇ ਆਪਾਂ ਬਾਈ ਜੀ ਨਾਲ ਤੁਹਾਨੂੰ ਕਬੂਤਰ ਵੀ ਦਿਖਾਉਂਦੇ ਆ, ਕਿਹੜੇ ਬਾਈ ਦੇ ਕਬੂਤਰ ਜਿਹੜੇ ਜ਼ਿਆਦਾ ਜਿੱਤਦੇ ਨੇ, ਥੋੜ੍ਹਾ ਜਿਹਾ ਸ਼ੌਂਕ ਤੁਹਾਨੂੰ ਕਰਾ ਦਿੰਦੇ ਆ। ਜਿੱਥੇ ਜਾਈਦਾ ਲਗਭਗ ਤੁਹਾਨੂੰ ਬਾਈ ਜੀ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਆ।
ਲੈਟ ਲੈਟ ਲਾਓ।
ਇਹ ਹੈ ਜੀ ਕੁਝ ਕਬੂਤਰ, ਖੁੱਡੇ ਬਾਈ ਦੇ ਦਸ ਖੁੱਡੇ ਨੇ ਲਗਭਗ।
ਉੱਡਣ ਵਾਲੇ ਆ ਜੀ।
ਇਹ ਉੱਡਣ ਵਾਲੇ ਨੇ ਜੀ।
ਹਾਂਜੀ।
ਲਓ ਬਾਈ ਜੀ, ਇਹ ਹੈ ਜੀ ਬਾਈ ਉਹਨਾਂ ਨੇ ਇੱਕ ਪੰਛੀ ਫੜਿਆ ਹੱਥ ਦੇ ਵਿੱਚ, ਸ਼ਾਹ ਅੱਖਾਂ। ਇਹ ਕਿਹੜਿਆਂ ਚੋਂ ਆ ਜੀ?
ਇਹ ਮੋਰ ਵਾਲੇ ਹੁੰਦੇ।
ਅੱਛਾ ਜੀ,
ਹਾਂਜੀ।
ਬਹੁਤ ਵਧੀਆ ਜੀ। ਕਬੂਤਰਾਂ ਦੀ ਸਾਂਭ ਸੰਭਾਲ ਵੀ ਵਧੀਆ ਬਾਈ ਦਿਆਂ ਦੀ, ਤੇ ਕਾਫੀ ਵੱਡਾ ਗਰੁੱਪ ਆ ਵੀਰ ਹੋਣਾ ਦਾ।
ਉਹ ਗੱਡੀ ਦੇ ਉਹ।
ਇਹ ਚਿੱਟੀਆਂ ਅੱਖਾਂ ਦੇ ਆ। ਹੈਂ, ਇਹ ਕਿਹੜਿਆਂ ਚੋਂ ਬਾਈ?
ਹਾਂਜੀ ਹਾਂਜੀ। ਇਹ ਮਿੱਸੇ ਹੈ ਜੀ।
ਇਹ ਮਿੱਸੇ ਆ।
ਹਾਂਜੀ
ਇਹ ਖੱਟੀਆਂ ਦਾ।
ਹਾਂਜੀ ਹਾਂਜੀ।
ਇਹ ਵੀ ਮੋਰ ਵਾਲਿਆਂ ਚੋਂ?
ਨਹੀਂ, ਇਹ ਬਾਈ ਮਿੱਕੀ ਵਾਲੇ ਮੁੱਲ ਵਾਲੇ ਹੁੰਦੇ ਆ ਜੀ।
ਠੀਕ ਹੈ ਜੀ।
ਉਹ ਫੜ ਲਈ। ਆਹ ਫੜ।
ਇਹ ਹੈ ਜੀ ਰਾਕਟ ਕਬੂਤਰ।
ਇਹ ਰਾਕਟ ਕਬੂਤਰ ਆ ਬਾਈ ਦੇ,
ਹਾਂਜੀ ਹਾਂਜੀ ਹਾਂਜੀ, ਇਹ ਰਾਕਟ ਹੈ ਜੀ।
ਚਿੱਟੀਆਂ ਅੱਖਾਂ ਨੇ ਤੇ ਕਾਲੇ ਝੋਟਾ ਹੈ।
ਹਾਂਜੀ ਹਾਂਜੀ ਹਾਂਜੀ, ਆਹ ਟੀਰ ਵੀ ਪਾਉਂਦੇ ਆ ਜੀ।
ਤੇ ਇਹ ਕਿੱਥੋਂ ਆਏ ਨੇ ਆਪਣੇ ਬਾਈ ਉਸਤਾਦ ਬੱਲੂ ਮੋੜ ਜੀ ਤੋਂ?
ਬਾਈ ਬਤੇ ਆਏ ਨੇ। ਹਾਂਜੀ ਹਾਂ, ਉਹ ਦਿਖਾ ਕਬੂਤਰ
ਉਹ ਉਹ ਟੇਢੀ ਅੱਖਾਂ ਵਾਲਾ ਬੈਠਾ ਹੋਣਾ ਬਾਈ।
ਦਿਖਾ ਦੇ, ਕੋਈ ਨਹੀਂ,
ਚੀਨਾ ਫੜ ਲਿਆ ਪਰਾਂ, ਦੋ ਚੀਨੇ ਫੜ ਲਿਆ।
ਪਰਾਂ ਹੀ ਦਿਖਾ ਦਿੰਦੇ ਹਾਂ।
ਐ ਲਓ ਬਾਈ ਜੀ, ਖੱਟੀਆਂ ਅੱਖਾਂ, ਲਾਲ ਚੀਨਾ ਕਬੂਤਰ ਆ ਤੇ ਪੂਛ ਇਹਦੀ ਕਾਲਾ ਭਾ ਮਾਰਦੀ ਆ।
ਹੂੰ। ਹਾਂਜੀ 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 ਹਾਂ।
ਹੈ ਜੀ, ਇਹ ਕਿਹੜਿਆਂ ਚੋਂ ਆ?
ਇਹ ਮਿੱਕੀ ਬਾਈ ਵਾਲੇ, ਬੇਗੇ ਵਾਲੇ ਕਬੂਤਰ ਹੈ ਜੀ।
ਅੱਛਾ, ਇਹ ਬੇਗੇ ਵਾਲੇ ਕਬੂਤਰ ਨੇ।
ਹਾਂਜੀ।
ਠੀਕ ਆ, ਠੀਕ ਆ ਜੀ। ਤੇ ਬਾਈ ਇਹਨਾਂ ਚੋਂ ਵੀ ਬਾਜੀ ਛੱਡੇ?
ਹਾਂਜੀ ਹਾਂ, ਉੱਡਦੇ ਬਹੁਤ ਵਧੀਆ, ਜਿੱਤਦੇ ਨੇ ਜੀ।
ਖੜਾਣ ਖੜੂਣ ਕਿਵੇਂ ਆ ਇਹਨਾਂ ਦੀ?
ਜਮਾਂ ਵਧੀਆ ਜੀ, ਫੁੱਲ ਵਧੀਆ ਕਬੂਤਰ ਹੈ ਜੀ।
ਠੀਕ ਆ,
ਤੋੜੇ ਨਹੀਂ ਜੀ ਕੋਈ ਇਹਨਾਂ ਵਧੀਆ।
ਸਹੀ ਹੈ, ਸਹੀ ਆ, ਬਹੁਤ ਵਧੀਆ ਜੀ।
ਆ ਜਾ ਵੀਰੇ,
ਐ ਲਓ ਬਾਈ ਜੀ, ਇੱਕ ਵਾਰ ਸ਼ੌਂਕ ਕਰ ਲਓ ਇਹਨਾਂ ਕਬੂਤਰਾਂ ਦਾ।
ਬਾਹਰੋਂ ਖੜਾ ਤਾਂ ਆਇਆ।
Pali jhureri ਏਅਰਪੋਰਟ ਰੋਡ ਦੇ ਲਾਗੇ ਇਹ ਪਿੰਡ ਹੈ ਜੀ, ਬਿਲਕੁਲ ਏਅਰਪੋਰਟ ਦੇ ਨਾਲ ਆ ਜੁੜਿਆ ਹੋਇਆ, ਜਿੱਥੇ ਆਪਾਂ ਤੁਹਾਨੂੰ ਕਬੂਤਰਾਂ ਦਾ ਜਿਹੜਾ ਸ਼ੌਂਕ ਕਰਾ ਰਹੇ ਹਾਂ ਜੀ। ਬਹੁਤ ਵਧੀਆ ਵਧੀਆ ਵੀਰ ਦੇ ਕੋਲ ਕਬੂਤਰ ਨੇ, ਜਿੱਥੇ ਜਾਈਦਾ ਲਗਭਗ ਤੁਹਾਨੂੰ ਆਪਾਂ ਸ਼ੌਂਕ ਕਰਾਈਦਾ ਜੀ। ਅੱਜ ਦਾ ਸ਼ੌਂਕ ਵੀ ਬਹੁਤ ਵਧੀਆ ਆ। ਰਾਕਟ ਕਬੂਤਰ ਤੇ ਰਾਜਨ ਵਾਲੇ ਕਬੂਤਰ ਆ। ਬੰਦ ਕਰ ਦੀ ਵੀਰ ਜੀ। ਐ ਲਓ ਬਾਈ ਜੀ, ਇਹ ਬਾਈ ਹੁਣਾਂ ਨੇ ਫੜਿਆ ਕਿ ਕਾਲਾ ਚੀਨਾ।
ਇਹ ਬਾਈ ਸਾਡੀ ਨਾ ਪਿਛਲੀ ਦੋ ਬਾਜ਼ੀ ਜਿੱਤੀ ਹੈ ਚੀਨੀ ਕਬੂਤਰੀ, ਉਹਦਾ ਭਰਾ ਹੈ ਜੀ।
ਅੱਛਾ ਅੱਛਾ ਅੱਛਾ, ਨਾਲ ਗੁਲਜ਼ਾਰ ਵਾਲੇ।
ਇਹ ਰਾਕਟ ਕਬੂਤਰ ਨਾਲ ਗੁਲਜ਼ਾਰ ਵਾਲੇ। ਹਾਂ, ਗੁਲਜ਼ਾਰ ਬਾਈ ਵਾਲੇ, ਉਹਨਾਂ ਦਾ ਜੀ ਇਹ।
ਠੀਕ ਆ, ਉਹਨਾਂ ਦਾ।
ਇਹਦੀ ਭੈਣ ਦੋ ਬਾਜੀ ਜਿੱਤੀ ਜੀ।
ਇਹਦੀ ਭੈਣ ਦੋ ਬਾਜੀਆਂ ਜਿੱਤੀ ਆ।
ਹਾਂ, ਇੱਕ ਆਪਣੀ ਤਿਉੜ ਜਿੱਤੀ ਹੈ ਜੀ, ਇੱਕ ਸੌ ਸੱਠ ਸੱਤਰ
ਤਿਉੜ ਤਿਉੜ ਜਿੱਤੀ ਹੈ ਜੀ ਇੱਕ ਰਾਜ ਆਸਟ੍ਰੇਲੀਆ ਵਾਲੀ ਬਾਜੀ ਪਿੰਡ ਕੋੜਵਾ ਜੀ।
ਉੱਥੇ ਉੜੀ ਹੈ ਜੀ।
ਆਹ ਕੋੜਵਾਂ ਜੀ।
ਹਾਂਜੀ, ਦੋ ਲੱਖ ਰੁਪਏ ਪਲੱਸ ਕਬੂਤਰੀ ਜਿੱਤੀ ਹੈ ਜੀ ਇਹ।
ਹਾਂਜੀ
ਅੱਛਾ, ਕੱਲੀ ਰਹੀ ਸੀ
ਹਾਂਜੀ।
ਹਾਂਜੀ, ਇਹ ਦਿਖਾ ਦੇ ਵੀਰੇ।
ਕੋੜਵਾਂ ਇਹ ਪਿਛਲੇ।
ਹਾਂਜੀ ਹਾਂਜੀ, ਮਤਲਬ ਕਿ ਦੋ ਬਾਜ਼ੀਆਂ ਜਿੱਤੀ ਹੈ, ਕੋੜਵਾ ਵੀ ਜਿੱਤੀ ਐਤਕੀ ਇਹ।
ਨਾ ਨਹੀਂ ਨਹੀਂ ਨਹੀਂ
ਠੀਕ ਆ,
ਉੱਥੇ ਮੜ ਜਾ ਹਨੇਰੀ ਕਾਰਨ ਸਿਸਟਮ ਖਰਾਬ ਹੋ ਗਿਆ ਤਾ।
ਸਹੀ ਹੈ, ਸਹੀ ਹੈ ਵੀਰੇ। ਪਰ ਜ਼ਰੂਰ ਦਿਖਾਇਓ ਕਬੂਤਰਾਂ ਦੇ, ਹੈਂ
ਹਾਂਜੀ।
ਹਾਂਜੀ ਹਾਂਜੀ, ਪਾਰ ਦਿਖਾ ਦਿਓ।
ਜਿਹੜਾ ਹੁਣ ਕੋਈ ਨਾ। ਐ ਲਓ ਜੀ, ਇਹ ਲਾਲ ਚੀਨਾ ਕਿਹੜਿਆਂ ਚੋਂ ਹੈ ਜੀ?
ਇਹ ਵੀ ਇਹ ਬਾਈ ਵਾਲਿਆਂ ਦੇ ਆਈ ਹੈ ਜੀ।
ਠੀਕ ਆ।
ਕੁਛ ਬੱਗੇ ਬਦੇ ਆਏ ਮੋੜਾਂ ਦੇ ਕਬੂਤਰ ਆਪਣੇ ਕੋਲ।
ਇਹ ਬਾਈ ਉੱਚੇ ਉੱਡਦੇ ਆ ਕਿ ਨੀਵੇਂ ਉੱਡਦੇ ਆ?
ਬਾਈ ਆਪਣੇ ਕਬੂਤਰ ਜਾਨੇ ਉੱਚੇ, ਯਾਨੀ ਕਿ ਪੱਧਰੇ ਰਹਿੰਦੇ ਆ ਜ਼ਿਆਦਾ।
ਪੱਧਰੇ ਨਾਲ ਆ ਜਾਂਦੇ ਆ, ਹੈਂ।
ਹਾਂਜੀ ਹਾਂ।
ਠੀਕ ਆ, ਠੀਕ ਆ।
ਹਾਂਜੀ
ਐ ਇੱਕ ਖੱਟੀਆਂ ਦਾ ਬਾਈ ਉਹਨਾਂ ਨੇ ਫੜਿਆ।
ਇਹ ਟੇਢੀਆਂ ਵਾਲਾ ਜੀ।
ਹਾਂ।
ਇਹ ਟੇਢੀਆਂ ਅੱਖਾਂ, ਥੋੜਾ ਜਿਹਾ ਟੀਰ ਪਾਉਂਦਾ ਹੈ।
ਹਾਂਜੀ ਹਾਂਜੀ,
ਹਾਂਜੀ, ਆਹ ਰਾਜਨ ਵਾਲੇ ਕਬੂਤਰ ਆ ਜਿਹੜੇ।
ਇਹ ਰਾਜਨ ਵਾਲੇ ਕਬੂਤਰਾਂ ਚੋਂ ਆ।
ਇਹ ਰਾਜਨ ਵਾਲੇ ਜੀ।
ਸਹੀ ਆ ਬਾਈ, ਬਹੁਤ ਹੀ ਸੋਹਣਾ ਪੈਂਦਾ ਪਰਿੰਦਾ ਆ।
ਹੂੰ।
ਤੇ ਇਹ ਹੈ ਜੀ ਇਹਦੇ ਪਰ, ਕਲੀਆਂ ਦਸਵੀਂ ਚੜੀਆਂ ਹੁੰਦੀਆਂ ਬਾਈ।
ਹਾਂਜੀ ਹਾਂ।
ਜਿੱਦਾਂ ਇਹਨਾਂ ਦੀਆਂ ਹੁਣ ਕਲੀਆਂ ਚੜੀ ਜਾਂਦੀਆਂ, ਇਹੀ ਬਾਜੀ ਛੱਡੇ ਜਾਣਗੇ ਕਿ ਪੱਟਣਗੇ ਪੈਣਗੇ?
ਐਂ ਹੀ ਨਾ ਨਾ ਪੱਟਦੇ ਨਹੀਂ ਜੀ।
ਅੱਛਾ, ਸਿੱਧੇ ਹੀ ਛਡਾਉਣਗੇ ਬਾਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਕਰੋ।
ਇਹਦੀ ਇਹਦੀ ਭੈਣ ਆਪਣੀ ਉਰਾ ਉੜੀ ਦੀ ਜੀ, ਚਮਾਰੂ।
ਠੀਕ ਆ,
ਹਾਂਜੀ, ਬੈਸਟ ਉੜੀ ਹੈ ਜੀ ਉਹ।
ਬਹੁਤ ਹੀ ਵਧੀਆ ਜੀ। ਚਮਾਰੂ।
ਇਹ ਬਾਈ ਵਾਲੇ ਆ ਜੀ, ਮਿੱਕੀ ਵਾਲੇ, ਗਾਲੜਾ ਦੇ ਆ ਜੀ।
ਹਾਂਜੀ ਹਾਂਜੀ, ਸਹੀ ਹੈ, ਸਹੀ ਆ।
ਇਹ ਪਾਰ ਹੈ ਜੀ।
ਕਬੂਤਰ
ਬਾਈ ਇਹ ਮੈਨੂੰ ਤੁਹਾਨੂੰ ਤਾਂ ਲੱਗ ਰਿਹਾ ਹੈਗਾ
ਤੇ ਸਾਰੇ ਉੱਡਣ ਵਾਲੇ ਹੋਏ ਜੀ ਸਾਰੇ।
ਕਲੈਰੀ ਵਾਲੇ ਲੱਗ ਰਹੇ ਜੀ ਇਹ ਮੈਨੂੰ,
ਐ ਲਓ, ਇਹ ਵੀ ਰਾਜਨ ਵਾਲਿਆਂ ਦੇ ਵਿੱਚੋਂ ਹੀ ਆ ਪੱਠਾ,
ਹਾਂਜੀ ਹਾਂ, ਮਿਸ ਸਾਰੇ ਮਿੱਸਾਂ ਮੁੱਸਾਂ ਬਾਈ ਸਾਰੇ।
ਕਲੈਰੀ ਵਾਲਾ ਇਹ। ਹਾਂ ਹਾਂ,
ਵਿੱਚ ਮਿੱਸੇ ਕੀਤੇ ਆ। ਹੈਂ,
ਹਾਂਜੀ ਹਾਂਜੀ।
ਮਿੱਸੇ ਕਿੱਥੇ ਹੈ ਜੀ?
ਸਹੀ ਹੈ।
ਉਹ ਫੜੀ, ਉਹ ਹੀਰਾ ਫੜੀ, ਉਹ ਬੈਠਾ
ਜੀਰਾ ਪਕੜ।
ਆਹ ਮੂਹਰੇ ਬੈਠਾ ਹੀਰਾ ਜਿਹਾ। ਆਹ ਦੇਖੋ ਲਾਲ ਲਾਲ
ਹਾਂਜੀ।
ਇਹ ਇਦਾਂ ਦੇ ਆ ਜੀ ਝਾਲਰ ਵਾਲੇ ਕਬੂਤਰ ਸਾਡੇ।
ਅੱਛਾ, ਇਹ ਝਾਲਰ ਵਾਲੇ ਆ ਜੀ,
ਹਾਂਜੀ, ਐ ਲਾਲ ਸਰੇ ਇਦਾਂ ਦੇ ਰਹਿੰਦੇ ਆ ਜੀ।
ਲਾਲ ਛੋਟਾ ਇਹਨਾਂ ਦੇ ਹੈ,
ਹੂੰ,
ਹਾਂਜੀ ਹਾਂਜੀ, ਇਹ ਲਾਲ ਸਰੇ ਖੱਟੀਆਂ ਦੇ ਵੀ ਕੱਢਦੇ ਆ ਜੀ, ਚਿੱਟੀਆਂ ਦੇ ਵੀ ਕੱਢਦੇ ਆ।
ਚਿੱਟੀਆਂ ਦੇ, ਚਿੱਟੀਆਂ ਦੇ ਵੀ ਕੱਢਦੇ ਆ।
ਹਾਂਜੀ, ਇਹਨਾਂ ਦਾ ਯਾਨੀ ਕਿ ਫੁੱਲੇ ਰਿਜ਼ਲਟ ਹੈ ਜੀ, ਜਿੰਨੇ ਛੱਡੇ ਆ ਜਿੱਤੇ ਹੀ ਆ ਜੀ।
ਠੀਕ ਆ,
ਇਹ ਦੇਖ
ਸਹੀ ਆ। ਤੁਰਦੇ ਨਹੀਂ ਜੀ ਇਹ?
ਨਾ ਨਾ, ਜਮਾਂ ਨਹੀਂ ਜਾਂਦੇ ਜੀ।
ਨਾ, ਇਹਨਾਂ ਦਾ ਐਂਡ ਕਰਾਇਆ ਹੋਇਆ ਜੀ। ਇਹ ਬਾਈ ਬੱਲੂ ਮੋੜ ਦੇ ਸਟਾਰ ਕਬੂਤਰ ਹੈ ਜੀ ਝਾਲਰ ਵਾਲੇ।
ਆਹ ਫੜੀ।
ਇਹ ਚਿੱਟੀਆਂ ਦਾ ਇੱਕ ਹੈ, ਲਾਲ ਛੋਟਾ ਬੜਾ ਸੁਨੱਖਾ ਇਹ ਵੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਇੱਕ ਚੀਜ਼ ਆ, ਇਹ ਜਿਹੜੇ ਬੱਚੇ ਤੁਸੀਂ ਕਿਹੜੇ ਮਹੀਨੇ ਕਢਾ ਲਏ ਸੀ ਜੀ? ਦਸਵੀਂ ਕਲੀ ਸਭ ਦੀ ਚੜੀ ਹੁੰਦੀ ਆ
ਇਹ ਜੀ ਆਹ ਸੱਤਵੇਂ ਮਹੀਨੇ ਜੀ, ਸੱਤਵੇਂ।
ਸੱਤਵੇਂ ਮਹੀਨੇ ਦੇ ਹੀ ਜੀ ਇਹ, ਭਾਦੋ ਦੇ ਹੀ
ਇਹ ਜੀ। ਜਿੱਦਾਂ ਹੁਣ ਆਪਣੇ ਫਰਵਰੀ 'ਚ ਤਾਂ ਪੂਰੇ ਲੈਸ ਹੋ ਜਾਣੇ ਆ, ਤੇ ਉਦੋਂ ਤੱਕ ਫਿਰ ਝਾੜਨਗੇ ਤਾਂ ਨਹੀਂ ਖੰਭਬਾਜ਼ੀਆਂ ਤੱਕ?
ਨਹੀਂ ਜੀ ਨਹੀਂ, ਆ
ਛੱਡ ਦੇਣੇ ਜਦ ਤੱਕ ਤੇ ਬਾਜੀਆਂ।
ਸਹੀ ਆ।
ਹਾਂ, ਅਸੀਂ ਅਪ੍ਰੈਲ 'ਚ ਯਾਨੀ ਕਿ
ਹੋਰ ਕੀ। ਇਹ ਵੱਡੇ ਆ ਜੀ, ਜਿਹੜੇ ਛੋਟੇ ਦੋ ਦੋ ਕਲੀਆਂ ਪਾ ਸਾਫ਼ ਕਰਨੀਆਂ, ਉਹ ਮਤਲਬ ਕਿ ਆਪਣੇ ਮਈ ਜੂਨ 'ਚ ਛੁੱਟ ਜਾਣਗੇ ਜੀ।
ਹਾਂ, ਠੀਕ ਆ। ਟੋਟਲ ਕਿੰਨੇ
ਇਹ ਪਹਿਲਾਂ ਪਹਿਲਾਂ ਛੱਡ ਦਿੰਦੇ।
ਹਾਂਜੀ, ਇਹ ਪਹਿਲਾਂ ਛੱਡ ਲੈਣੇ ਆਪਾਂ ਨੇ।
ਕਿੰਨੇ ਕੁ ਬੱਚੇ ਆ ਟੋਟਲ ਤੁਸੀਂ ਤਿਆਰ ਕੀਤੇ ਜੀ?
ਸੌ ਪਲੱਸ ਹੈ ਜੀ,
ਆ ਵੀ ਰਾ ਸੌ ਪਲੱਸ ਆ ਵੀ ਰਾਜਨ ਵਾਲੇ ਆਉਂਦੇ ਜੀ।
ਸਹੀ ਆ, ਬਹੁਤ।
ਇੱਕ ਸੌ ਅਠਾਰਾਂ ਉੱਨੀ ਬੱਚਾ ਹਨਾ
ਇਹ ਇਹ ਨਾ ਰਾਜਨ ਵਾਲੇ ਜਿਹੜੇ ਕਬੂਤਰ ਹੈ ਜੀ, ਆਹ
ਹਾਂਜੀ,
ਹੈ ਲੱਲੇ, ਇੱਕ ਸੌ ਅਠਾਰਾਂ ਬੱਚਾ, ਇੱਕ ਸੌ ਅਠਾਰਾਂ
ਸਾਡੇ ਵਟੀਰ ਜਿਹਾ ਕੱਢਦੇ ਕੱਖ ਮਾ,
ਸਹੀ ਆ,
ਉੱਨੀ ਬੱਚਾ।
ਕੁਛ ਆਹ ਫੰਗ ਕੱਢ ਦਿੰਦੇ, ਭੂਸ ਭੂਸਲਾ ਥੱਲੇ ਜੀ।
ਸਹੀ ਆ।
ਹਾਂ, ਮਾੜਾ ਜਿਹਾ ਨਾਲੀ ਜੀ ਵੀ ਕੱਢ ਦਿੰਦੇ ਇੱਦਾਂ ਜੀ।
ਹਾਂ, ਨਲੀ ਪੈ ਸਾਈਡਾਂ ਤੇ ਮੌਜ ਆ ਜਾਂਦੀ ਆ।
ਹਾਂਜੀ ਹਾਂ, ਬਾਕੀ ਬਾਈ ਮਾਰ ਕੈਮਰੇ।
ਆ ਲਓ ਬਾਈ ਜੀ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। Pali jhureri ਏਅਰਪੋਰਟ ਦੇ ਲਾਗੇ, ਚੰਡੀਗੜ੍ਹ ਸ਼ਹਿਰ ਦੇ ਲਾਗੇ ਜਿਹੜੇ ਬਾਈ ਉਹਨਾਂ ਨੇ ਕਬੂਤਰ ਰੱਖੇ ਹੋਏ ਆ, ਪੂਰਾ ਨਾਮ ਆ ਬਾਈ ਉਹਨਾਂ ਦਾ ਇਸ ਏਰੀਏ ਦੇ ਵਿੱਚ, ਤੇ ਵਧੀਆ ਬਾਜ਼ੀਆਂ ਛੱਡਦੇ ਨੇ ਤੇ ਜਿੱਤਦੇ ਵੀ ਨੇ ਜੀ। ਸਾਂਭ ਸੰਭਾਲ ਬਹੁਤ ਜ਼ਿਆਦੀ ਬਾਈ ਦੀ, ਖੁੱਡੇ ਬਹੁਤ ਬਹੁਤ ਵੱਡੇ ਬਣਾਏ ਹੋਏ ਆ। ਕਰੋ ਸ਼ੌਂਕ ਮੇਰੇ ਵੀਰ।
ਆ ਜਾਓ ਬਾਈ ਜੀ।
ਆ ਲਓ ਜੀ, ਆਹ ਇੱਕ ਖੁੱਡਾ ਆ ਤੇ ਦੂਸਰੇ ਖੁੱਡੇ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ।
ਲੜਾ ਬਹੁਤ ਹੈ ਜੀ।
ਕਬੂਤਰ ਜਿਹੜੇ ਹੈਗੇ ਆ ਬਹੁਤ ਬਹੁਤ ਵਧੀਆ ਨੇ।
ਆ ਵੀ ਜੋੜੀ ਕਬੂਤਰ ਹੈ,
ਇਹ ਕਿਹੜੇ ਆ? ਝਾਲਰ ਵਾਲਿਆਂ ਚੋਂ ਹੀ?
ਇਹ ਵੀ ਝਾਲਰ ਵਾਲੇ ਆ ਜੀ।
ਝਾਲਰ ਵਾਲਿਆਂ ਚੋਂ ਹੀ ਆ ਇਹ ਵੀ।
ਆ ਸਾਡੇ ਬਾਜੀ ਟੀਟੂ ਬਾਈ ਵੱਲ ਵੀ ਆਏ ਵੇ ਕਬੂਤਰ, ਟੀਟੂ ਬਾਈ ਦੇ ਸਿਆੜ ਵਾਲੇ ਕਬੂਤਰ ਸਾਡੇ ਕੋਲ ਆਉਂਦੇ।
ਅੱਛਾ, ਠੀਕ ਆ, ਠੀਕ ਆ।
ਹਾਂਜੀ,
ਆ ਦੇਖੋ,
ਆ ਹੈ ਜੀ ਇੱਕ ਆਹ ਖੱਟੀਆਂ ਵਾਲੇ।
ਲਓ ਜੀ, ਇਹ ਸਾਰੇ ਰਾਜਨ ਵਾਲਿਆਂ ਚੋਂ ਹੀ ਆ। ਹੈਂ,
ਹਾਂ, ਆਹ ਜਿਹੜੇ ਮਿੱਕੀ ਬਾਈ ਵਾਲੇ ਮੁੱਲ ਵਾਲੇ ਕਬੂਤਰ ਹੈ ਜੀ, ਉਹਨਾਂ ਮਦੇ ਆ ਜੀ।
ਹਾਂਜੀ, ਸਹੀ ਹੈ। ਕਾਲੀਆਂ ਨੋਕਾਂ ਆ ਹਨਾ ਇਹਨਾਂ ਦੀਆਂ, ਪਰ ਦਿਖਾਓ ਇਹਦੇ।
ਹਾਂਜੀ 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 ਹਾਂਜੀ। ਆ ਵੀ ਕੰਨੀ ਚੜਾ ਕੇ ਆ ਦੇਖੋ ਜਾ ਕੇ।
ਆ ਲਓ ਜੀ, ਸਹੀ ਆ। ਤੇ ਬਾਈ ਇਹਨਾਂ ਦੇ ਜਿੱਦਾਂ ਪਰ ਬੜੇ ਸਾਫ਼ ਮੈਂ ਤੁਹਾਡੇ ਕਬੂਤਰਾਂ ਦੇ ਦੇਖਣ ਨੂੰ ਮਿਲ ਰਹੇ ਆ, ਇਹਨਾਂ ਦੇ ਪਰਾਂ 'ਚ ਕੁਛ ਲਾਇਆ ਹੋਇਆ?
ਹਾਂਜੀ, ਨਾ ਨਾ, ਕੁਛ ਨਹੀਂ ਲਾਇਆ ਬਾਈ,
ਤੇ ਕਈਆਂ ਦੇ
ਕੁਛ ਨਹੀਂ ਬਾਈ।
ਬਾਕੀ ਪਾਊਡਰ ਪਾਊਡਰ ਲਾ ਲੈਂਦੇ ਆ ਜੀ।
ਪਾਊਡਰ ਲਾਉਂਦੇ ਰਹਿੰਦੇ ਹੋ।
ਹਾਂਜੀ, ਉਹ ਜਿਹੜਾ ਜੀਵ ਜੂਵ ਚ ਹੁੰਦਾ ਜੀ।
ਠੀਕ ਆ, ਨੋਟਿਕਸ ਪਾਊਡਰ ਹੈ ਜਿਹੜਾ।
ਹਾਂਜੀ ਹਾਂਜੀ
ਹਾਂ ਨਾ,
ਸਹੀ ਆ।
ਆਹ ਜੀ ਕਲੈਰੀ ਵਾਲੇ ਜਿਹੜੇ ਬੱਗੇ ਮੋੜ ਦੇ ਕਲੈਰੀ ਵਾਲੇ ਕਬੂਤਰ ਹੈ, ਆਹ ਕਬੂਤਰ ਹੈ ਜੀ ਉਹ।
ਹਾਂ ਹਾਂ।
ਆਹ ਕਲੈਰੀ ਵਾਲੀ ਜਿਹੜੀ ਕਬੂਤਰੀ ਉੱਡੀ ਸੀਗੀ ਜੀ, ਉਹਦੀ ਮੇਰੇ ਕੋਲ ਭੈਣ ਵੀ ਆ, ਭਾਈ ਵੀ ਆ, ਉਹਦੀ ਹੈ ਜੀ ਇਹ।
ਹਾਂਜੀ। ਠੀਕ ਆ ਜੀ। ਬਹੁਤ ਵਧੀਆ ਜੀ।
ਬਹੁਤ ਚੰਗਾ ਰਿਜ਼ਲਟ ਹੈ ਜੀ ਇਹਨਾਂ ਦਾ ਵੀ।
ਹਾਂ, ਬਹੁਤ ਸੁਨੱਖਾ ਆ ਪੰਛੀ।
ਹਾਂ ਹਾਂਜੀ ਸਰ।
ਇਹ ਕਿਹੜਿਆਂ ਚੋਂ ਜੀ?
ਇਹ ਵੀ ਜੀ ਮਿੱਸਾ ਵਿੱਚੋਂ ਹੀ ਹੋਊਗਾ, ਧਿਆਨ ਨਹੀਂ ਦਿੱਤਾ ਇਹਨਾਂ ਵੱਲ।
ਠੀਕ ਠੀਕ ਆ ਜੀ। ਆਹ ਠੱਲਾਂ ਪਾਈਆਂ।
ਉਹੀ ਝਾਲਰ ਝੁੱਲਰ ਵਾਲੇ ਮਿਸ ਹੈ ਜੀ ਕਬੂਤਰ।
ਹਾਂ, ਠੱਲ ਠੁੱਲ ਦੇਖ ਕੇ
ਸਹੀ ਆ।
ਇਹ ਹੈ ਉਹਨਾਂ ਬਾਈਆਂ ਨਾਲ।
ਜੀ ਪਤਾ ਲੱਗ ਜਾਂਦਾ ਜੀ। ਆਹ ਬਾਈ ਹੈ ਜਿਹੜਾ ਟੀਟੂ ਬਾਈ ਹੈ ਜੀ, ਉਹ ਉਹਨਾਂ ਬਾਅਦ ਆਇਆ ਵਾ ਜੀ, ਸਿਆੜ ਵਾਲੇ ਕਬੂਤਰ ਸਾਡੇ ਵਾ, ਉਹਨਾਂ ਦਾ ਜੀ।
ਹਾਂਜੀ ਹਾਂਜੀ। ਠੀਕ ਆ।
ਦਿਖਾਈ ਯਾਰ ਇੱਕ ਅੱਧਾ ਹੋਰ ਦਿਖਾ।
ਬੱਗੇ ਵਾਲਾ ਵੀ, ਬੱਗੇ ਵਾਲਾ ਜੀ, ਇਹ ਬੱਗੇ ਵਾਲਾ।
ਆਹ ਪੱਠਾ ਹੀ ਹੈ ਜੀ ਹਲੀ,
ਹੂੰ।
ਠੀਕ ਹੈ, ਮਾਂ ਪਿਓ ਬੱਗੇ ਵਧੇ ਆਏ ਵਾ ਜੀ ਪਹਿਲਾਂ ਹੀ ਬਹੁਤ ਕਈ ਸਾਲ ਪਹਿਲਾਂ ਜੀ।
ਠੀਕ ਆ ਜੀ। ਹਾਂਜੀ।
ਆਹ ਸਾਡੇ ਜੀ ਚੌੜ ਮਸਤਪੁਰ ਵਾਲੇ ਕਬੂਤਰ ਹੈਗੇ, ਸਾਡੇ ਮਸ਼ਹੂਰ ਹੈ ਕਬੂਤਰ।
ਅੱਛਾ ਜੀ।
ਚੌੜ ਮਸਤਪੁਰ ਉੱਡਿਆ ਸੀਗਾ ਜੀ ਸਾਡਾ, ਉਹਦੀ ਭੈਣ ਹੈ ਜੀ ਆਹ।
ਅੱਛਾ।
ਹਾਂ, ਉੱਥੇ ਯਾਨੀ ਕਿ ਫ ਫਸਟ ਰਿਹਾ ਸੀਗਾ ਜੀ ਕਬੂਤਰ, ਦੋ ਛੱਡੇ ਸੀਗੇ, ਦੋ ਆਪਣੇ ਰਹਿ ਗਏ ਤੇ।
ਸਹੀ ਆ।
ਹਾਂਜੀ ਹਾਂਜੀ
ਤੇ ਖੜਾਰ ਆ ਜਿਹੜੀ ਬਾਈ ਬੱਲੂ ਵਾਲੀ ਚੱਲਦੀ ਆ?
ਹਾਂਜੀ ਹਾਂਜੀ ਹਾਂਜੀ।
ਸਹੀ ਹੈ, ਸਹੀ ਆ। ਬਾਈ ਤੁਸੀਂ ਕਿੰਨੀਆਂ ਕੁ ਗਿਰੀਆਂ ਤੇ ਕਬੂਤਰ ਸਾਂਭਦੇ ਆ? ਘੱਟ ਛੱਡ ਦਿੰਦੇ ਹੋ ਤੁਸੀਂ ਕਿ ਵੱਧ ਦਿੰਦੇ ਹੋ, ਟੈਂਪਰੇਚਰ ਜਿੱਦਾਂ ਜ਼ਿਆਦਾ ਹੁੰਦਾ?
ਬਾਈ ਅਸੀਂ ਤਾਂ ਅਸੀਂ ਤਾਂ ਘੱਟ ਪਰੇ ਚੱਲਦੇ ਹਾਂ ਜੀ।
ਤੇ ਆਲੂ ਬੁਖਾਰਾ ਵੀ ਲਾਉਂਦੇ ਤੁਸੀਂ?
ਹਾਂ, ਲਾ ਦਿੰਦੇ ਹਾਂ ਜੀ। ਉਹ ਝੂਠ ਬੋਲੀ ਜਾਊਗਾ, ਕਿਆ ਫਾਇਦਾ ਜੀ।
ਠੀਕ ਆ, ਠੀਕ ਆ। ਨਹੀਂ ਨਹੀਂ, ਸਹੀ ਆ। ਮੈਂ ਤਾਂ ਹੀ ਆ, ਮੈਂ ਕਿਹਾ ਬੰਦਿਆਂ ਦੇ ਜਿਹੜੇ ਹੁੰਦੇ ਨਾ ਦਿਮਾਗ ਦੇ ਵਿੱਚ ਕਈ ਗੱਲਾਂ ਹੁੰਦੀਆਂ, ਉਹ ਨਿਕਲ ਜਾਂਦੀਆਂ।
ਹਾਂ ਹਾਂਜੀ ਹਾਂਜੀ ਹਾਂਜੀ। ਆਹ ਚੀਨੇ ਇਹ ਇਹ ਸਾਡੇ ਰਾਕਟ ਕਬੂਤਰ ਕੱਢ ਦਿੰਦੇ ਆ ਜੀ।
ਇਹ ਕਾਲੇ ਚੀਨੇ ਕਿਹੜਿਆਂ ਚੋਂ ਆ? ਅੱਛਾ, ਇਹੀ ਵਿੱਚੋਂ ਕੱਢ ਦਿੰਦੇ ਨੇ।
ਹਾਂ ਹਾਂ।
ਆ ਪਹਿਲੀ ਡਾਰੀ ਰਾਤ ਰਹਿ ਗਈ ਜੀ।
ਆਹ ਪਹਿਲੀ ਡਾਰੀ ਨੂੰ ਹੀ ਰਾਤ ਰਹਿ ਗਈ ਜੀ।
ਅੱਛਾ।
ਹਾਂਜੀ, ਪਹਿਲੇ ਦਿਨ ਹੀ ਪੈਰ ਚੱਕ ਕੇ ਰਾਤ ਕਰ ਦਿੱਤੀ ਜੀ।
ਚਿੱਟੀਆਂ ਅੱਖਾਂ।
ਹਾਂਜੀ ਹਾਂਜੀ।
ਬਹਿੰਦੇ ਘਰੇ ਹੀ ਆ, ਬਾਹਰ ਬੂਰ ਤਾਂ ਨਹੀਂ ਕੱਟਦੇ?
ਨਾ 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 ਨਾ, ਬੜੇ ਚੰਗੇ ਕਬੂਤਰ ਹੈ ਜੀ। ਪੱਠੀ ਹੈ ਜੀ।
ਬਾਈ ਜਿੱਦਾਂ ਆਪਣੇ ਲਾਗੇ ਹੁਣ ਏਅਰਪੋਰਟ ਆ, ਜਹਾਜ਼ ਇੱਥੇ ਆਉਂਦੇ ਰਹਿੰਦੇ, ਫਿਰ ਦੇਖ ਕੇ ਡਾਨੇ ਹੁੰਦੇ ਆ?
ਨਹੀਂ ਬਾਈ, ਡਰਦੇ ਨਹੀਂ ਸਾਡੇ ਤਾਂ, ਕਬੂਤਰਾਂ ਨੂੰ ਪਤਾ ਹੀ ਨਹੀਂ ਜੀ, ਜਹਾਜ਼ਾਂ ਦਾ ਡਰਦੇ ਨਹੀਂ ਜੀ।
ਮੈਂ ਕਿਹਾ ਸ਼ਾਇਦ ਕਿਤੇ ਫੋਨ ਫੋਨ ਕਰਕੇ
ਨਹੀਂ ਨਹੀਂ
ਨਾ ਨਾ, ਰਾਤ ਜਹਾਜ਼
ਪਤਾ ਕਰਕੇ ਨਾ ਛੱਡ ਦਿਓ।
ਨਹੀਂ।
ਬਹੁਤ ਸੋਹਣਾ ਪੰਛੀ ਆ ਬਾਈ।
ਆਹ ਵੀ ਦੇਖੋ ਜੀ ਆਪਣੇ, ਕੋਈ ਸੱਤਵੀਂ ਕੋਈ ਅੱਠਵੀਂ ਜੀ। ਆਹ ਦੇਖੋ ਜੀ ਪੰਖ।
ਹੂੰ।
ਫਿਰ ਬਾਈ ਆਪਣੇ ਆਪ ਦਸ ਕਰੇਗਾ, ਸਵਾਦ ਲੈਦਾ ਹੀ ਰਹਿੰਦਾ ਜੀ ਕੰਮ।
ਹਾਂ ਬਾਈ, ਬਾਹਲੀ ਸੁਨੱਖੀ। ਇਹ ਕਿਹੜਿਆਂ ਚੋਂ ਆ?
ਇਹ ਵੀ ਬਾਈ ਸਾਡੇ ਕੋਲ ਨਾ ਮੌਜੇ ਕਬੂਤਰ ਇੱਕ ਬਾਈ ਦੇ ਮਸ਼ਹੂਰ ਹੈ ਮੌਜੇ, ਉਹਨਾਂ ਮਤੇ ਜੀ।
ਬਹੁਤ ਚੰਗੀ ਕਬੂਤਰੀ ਐ ਟੀਰ ਆ।
ਹਾਂ।
ਇਹ ਜਾਂਦੇ ਨਹੀਂ?
ਨਾ ਨਾ ਜੀ, ਜਾਣੇ ਵਾਲਾ ਸਿਸਟਮ ਬੰਦ ਕਰਤਾ ਜੀ। ਪਹਿਲਾਂ ਪਹਿਲਾਂ ਦੋ ਕੁ ਸਾਲ ਗਏ ਆ, ਯਾਨੀ ਕਿ ਗਿਆਰਾਂ ਮਾ ਉਸਤਾਦ ਬਣਾਇਆ, ਬਾਰਾਂ ਤੇਰਾਂ ਮਾ ਗਏ ਆ ਜੀ ਕਬੂਤਰ।
ਸਹੀ ਆ। ਹਾਂ।
ਇਹਦਾ ਬਹੁਤ ਚੰਗੇ ਆ ਬਾਈ, ਇਹਦਾ ਬ੍ਰਹਮਾਸਤਰ ਹੀ ਆ
ਸਹੀ ਆ।
ਹੁਣ ਤਾਂ
ਬਸ।
ਬਾਈ ਬਹੁਤ ਸੋਹਣੀ ਉਹੀ ਆ ਨਾ, ਬਹੁਤ ਚੰਗੀ ਆ ਚੀਜ਼, ਦੱਸਦੀ ਆ ਵੀ ਮੈਂ ਹੈਗੀ ਆ ਕਬੂਤਰੀ।
ਹਾਂ ਹਾਂਜੀ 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 ਹਾਂਜੀ।
ਇਹ ਖਾਲੀ ਜਾਣ ਵਾਲੇ ਫਾਇਰ ਹੈ ਹੀ ਨਹੀਂ ਬਾਈ, ਇਹਦਾ
ਹਾਂ
ਹੂੰ।
ਬ੍ਰਹਮਾਸਤਰ ਆ ਜਮਾ।
ਬਾਈ, ਕਬੂਤਰ ਖੜ ਕੇ ਹੀ ਉਡੇ ਜੇ ਭੱਜੂਗਾ ਫਿਰ ਤਾਂ ਪਹਿਲਾਂ ਹੀ ਹਾਰ ਜਾਂਦੇ ਆ ਬਾਜੀ ਜੀ।
ਸਹੀ ਆ ਬਾਈ।
ਹਾਂਜੀ। ਇੱਕ ਉਹ ਖੱਟੀ ਵਾਲੀ ਦਿਖਾਈ, ਉਹ ਬੈਠੀ ਹੈ ਕਾਲੀ ਨੋਕ ਵਾਲੀ ਆਹ ਇੱਧਰ ਕਿੱਲੀ ਤੇ।
ਹਾਂ ਦੇ ਬਾਈ।
ਹਾਂ ਹਾਂ ਹਾਂ। ਆਹ ਕਬੂਤਰ ਜਿਹੜੀ ਬੱਲੂ ਬਾਈ ਦੀ ਪੰਜ ਲੱਖ ਨਹੀਂ ਜਿੱਤੀ ਜੀ।
ਆ ਪਹਿਲਾਂ ਪੱਪਰਾਂ ਦੇ ਦਰਸ਼ਨ ਪਾਓ ਜੀ।
ਹਾਂ, ਦਿਖਾ ਦੇ ਫਜ਼ਲ।
ਸਹੀ ਹੈ ਜੀ।
ਇਹ ਦਸ ਪਾਰ ਸਾਫ ਹੋ ਰਹੀ ਹੈ ਬਾਈ।
ਹਾਂਜੀ।
ਹੂੰ।
ਇਹ ਬਾਈ ਆਪਣੇ ਬੱਲੂ ਮੋੜ ਦੀ, ਬਾਕੀ ਵੀਰ ਪਾਲੀ ਦੱਸੂਗਾ ਜੀ। ਆ ਦੱਸੀ ਵੀਰੇ।
ਆ ਬਾਈ ਕੀ ਨਾ ਬੱਲੂ ਮੋੜ ਗਈ ਪਰ ਚੀਨੇ ਕੀ ਇੱਥੇ ਮੋੜਾ ਉੜੀ ਦੀ ਜੀ ਕਬੂਤਰੀ।
ਹਾਂ ਹਾਂ।
ਸਹੀ ਹੈ।
ਮੁੱਲ ਵਾਲੇ ਕਬੂਤਰਾਂ ਮਦੇ ਮਿੱਕੀ ਬਾਈ ਵਾਲੇ ਉਸਕੀ ਭੈਣ ਹਰ ਭਰਾ ਮੈਂ ਲਿਆਇਆ ਤਾ ਜੀ, ਉਹ ਉਹਨਾਂ ਦੀ ਹੈ ਜੀ ਆਹ।
ਅੱਛਾ ਅੱਛਾ ਅੱਛਾ, ਠੀਕ ਆ ਜੀ। ਸਹੀ ਆ, ਸਹੀ ਆ।
ਹਾਂਜੀ, ਇਹ ਯਾਨੀ ਕਿ ਰਾਜਨ ਵਾਲੇ ਕਬੂਤਰ ਹੈ, ਹੈ ਮੁੱਲ ਵਾਲੇ ਮਿੱਕੀ ਬਾਈ ਦੇ।
ਹਾਂ, ਸਹੀ ਆ।
ਇਹ ਸਾਡੇ ਝਾਲਰ ਵਾਲੇ ਜੀ, ਇੱਦਾਂ ਕੱਢਦੇ ਆ। ਆਹ ਪੱਠੇ ਆ ਜੀ ਛੋਟੇ, ਆਹ ਲਾਲ ਸਰੇ ਇੱਦਾਂ ਖੱਟੀਆਂ ਦੇ ਜੀ।
ਅੱਛਾ, ਇਦਾਂ ਕੱਢਦੇ ਆ, ਹੈਂ।
ਹਾਂਜੀ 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 ਹਾਂਜੀ।
ਆ ਵੀ ਰਾਤ ਰਹਿ ਗਈ ਸੀ ਦੂਸਰੀ ਡਾਲੀ ਨੂੰ।
ਹਾਂ ਹਾਂ, ਉੱਡਦੇ ਬਹੁਤ ਬਹੁਤ ਆਵੇ ਆ ਜੀ।
ਅੱਛਾ, ਮਤਲਬ ਇਹ ਘਰੇ ਹੀ ਉਡਾ ਦੇ ਜਾਂਦੇ ਆ।
ਹਾਂਜੀ,
ਇਹਦਾ ਭਰਾ ਦੀ ਹਿਸਟਰੀ ਦੱਸਦਾ ਜੀ ਮੈਂ।
ਇਹ ਉੱਚੇ ਉੱਡਦੇ ਕਿ ਨੀਵੇਂ?
ਨਹੀਂ, ਉੱਚੇ ਜਾਂਦੇ ਆ, ਪੱਧਰੇ ਰਹਿੰਦੇ ਆ।
ਪੱਧਰੇ ਪੱਧਰੇ
ਇਹਦੇ ਇਹਦਾ ਭਰਾ ਸੀਗਾ ਜੀ, ਉਹਨੂੰ ਬਿੱਜੂ ਕਹਿੰਦੇ ਸੀ।
ਹਾਂ, ਅੱਛਾ।
ਹਾਂ ਬੀਜੂ।
ਉਹਨੂੰ ਅਸੀਂ ਡਾਂਦਾ ਕਬੂਤਰਾਂ ਨਾਲ ਡਾਲਣਾ, ਉਹਨਾਂ ਰਾਤ ਰਹਿ ਜਾਣਾ ਜੀ। ਅਸੀਂ ਚਾਰ ਰੈਸਟਾਂ ਪਾ ਦੀਆਂ, ਤਿੰਨ ਪਾ ਦੀਆਂ ਪਹਿਲਾਂ, ਫੇਰ ਡਾ ਫੇਰ ਰਾਤ, ਅੱਠ ਰੈਸਟਾਂ ਪਾ ਕੇ ਛੱਡਿਆ ਜੀ, ਫੇਰ ਰਾਤ।
ਆਇਆ। ਅੱਛਾ।
ਹਾਂ, ਆਈ ਵਾਰੀ ਉਹ ਯਾਨੀ ਕਿ ਜੈਨੇ ਕਢਾਨੇ ਮਰਦੇ ਆ ਘਰਾਂ, ਬਾਜੀ ਨਹੀਂ ਛੱਡੇ ਜਾਂਦੇ, ਇੰਨੇ ਡਾਵੇ ਆ ਜੀ।
ਹਾਂ, ਕਈ ਵਾਰ ਵਿੱਚ ਬਲੱਡ ਹੀ ਬਾਹਲਾ ਤੇਜ਼ ਹੋ ਜਾਂਦਾ ਹਨਾ।
ਬਹੁਤ ਗਰਮ ਹੈ ਜੀ, ਬਹੁਤ ਗਰਮ ਹੈ। ਆ ਵੀ ਜੀ ਉਹੀ ਹੈ।
ਸਹੀ ਆ,
ਹਾਂਜੀ ਹਾਂਜੀ, ਵਿੱਚ ਆਹ ਛਾਕੇ ਆ ਮੋਰ ਵਾਲੇ।
ਸਾਡੇ ਸ਼ਾਖਿਆਂ ਜੀ ਪਰਾਂ ਦੇ ਪਾਓ ਦਰਸ਼ਨ ਬਾਈ।
ਸਾਡੇ ਕਬੂਤਰ ਨਾ ਇਹ ਜ਼ਿਆਦਾ ਅੱਧ ਪੱਟੇ ਮੋੜ ਕੇ ਖੂਨ ਹੈ,
ਦਸ ਬਾਰ ਸਾਫ ਕਰ ਰਹੀ ਹੈ ਜੀ ਇਹ।
ਸਹੀ ਆ,
ਅੱਧ ਪੱਟੇ ਮੋੜ ਕੇ ਜ਼ਿਆਦਾ ਦੋਨੇ।
ਕਿਹੜੀ ਹੈ ਬਾਈ?
ਇਹੀ ਡਾਨੇ, ਇਹੀ ਡਾਨੇ ਮੁੰਡੇ।
ਪਾਲੀ ਵੀਰ ਆ ਦੱਸੀ ਯਾਰ ਮੜੀ ਜੀ, ਕਿਹੜੀ ਹੈ ਵੀਰੇ? ਸ਼ਾਹ ਆਖੀ ਹੈ ਇਹ। ਕਿਹੜਾ ਨੰਬਰ ਹੈ?
ਇਹ ਬਈ ਇਹਨਾਂ ਬੱਗੇ ਨੇ ਦਿੱਤੇ ਤੇ ਆਪਾਂ ਨੂੰ ਕਬੂਤਰ, ਸ਼ਾਖਾ ਕਬੂਤਰ ਦਿੱਤਾ ਤਾ ਇੱਕ ਦੋ ਠੱਲਾਂ ਵਾਲਾ ਮੋਰ ਵਾਲਾ, ਉਹਦੀ ਹੈ।
ਸਹੀ ਆ। ਠੀਕ ਆ, ਠੀਕ ਆ ਜੀ। ਸਹੀ ਹੈ, ਸਹੀ ਹੈ। ਲਓ ਵੀ ਮਿੱਤਰੋ, ਕਰੋ ਸ਼ੌਂਕ ਬਾਈ ਦੇ ਕਬੂਤਰਾਂ ਦਾ। ਬੜੇ ਹੀ ਸੋਹਣੇ ਚੰਗੀਆਂ ਨਸਲਾਂ ਦੇ ਸਾਫ ਸੁਥਰੇ ਕਬੂਤਰ ਨੇ ਪੂਰੇ ਵਧੀਆ। Pali jhureri ਨਾਂ ਚੱਲਦਾ ਬਾਈ ਦਾ, ਪੂਰੀਆਂ ਵਧੀਆ ਬਾਜ਼ੀਆਂ ਜਿੱਤਦੇ ਨੇ ਇਸ ਏਰੀਏ ਦੇ ਵਿੱਚ, ਦੂਰ ਦੂਰ ਤੱਕ ਵੀ ਬਾਜ਼ੀਆਂ ਛੱਡਦੇ ਨੇ ਤੇ ਰਿਜ਼ਲਟ ਬਹੁਤ ਵਧੀਆ। ਉਸਤਾਦ ਬੱਲੂ ਮੌੜ ਦਾ ਗਰੁੱਪ ਹੈ ਜੀ। ਦੇਖੋ ਬਾਈ, ਤੋਹਫੇ ਆ ਇਹ ਆ ਜਿਹੜੇ ਮੁੱਲ ਵਾਲੇ ਕਬੂਤਰ ਦੱਸਦੇ ਉਸਤਾਦ ਵਿੱਕੀ, ਇਹ ਮਿੱਕੀ ਗਾਮੀਵਾਲ ਵਾਲੇ, ਉਹਨਾਂ ਕਬੂਤਰਾਂ ਦੇ ਵਿੱਚੋਂ ਨੇ ਇਹ। ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਆ, ਦਿਲ ਖੁਸ਼ ਪਰਿੰਦੇ ਕਹਿ ਲਓ। ਬਹੁਤ ਵਧੀਆ ਜੀ। ਅਗਲੇ ਖੁੱਡੇ 'ਚ ਤੁਹਾਨੂੰ ਸ਼ੌਂਕ ਕਰਾਉਂਦੇ ਕਬੂਤਰਾਂ ਦਾ ਜੀ। ਇਹ ਲਓ ਜੀ, ਇਹ ਜਿੰਨੇ ਆ ਸਾਰੇ ਹੀ ਨਵੇਂ ਪੱਠੇ ਆ ਲਗਭਗ ਹੈ ਜੀ।
ਹਾਂਜੀ ਹਾਂਜੀ। ਇੱਕ ਬਾਈ ਪ੍ਰਗਟ ਬੋਹਾ ਜੀ।
ਹਾਂਜੀ, ਪ੍ਰਗਟ ਬੋਹਾ। ਹਾਂਜੀ
ਹਾਂਜੀ, ਉਹ ਆਪਣਾ ਭਰਾ ਆ, ਉਹਨੇ ਵੀ ਆਪਾਂ ਨੂੰ ਦਿੱਤਾ ਤਾ ਇੱਕ ਨਰ, ਬਹੁਤ ਚੰਗੇ ਉਡੇ ਕਬੂਤਰ।
ਹਾਂਜੀ, ਸਹੀ ਆ,
ਹਾਂ ਬਾਈ ਦਾ thank you, ਬਹੁਤ ਬਹੁਤ ਮਾਣ ਆਦਰ ਕਰਿਆ ਬਾਈ ਨੇ।
ਸਹੀ ਹੈ, ਸਹੀ ਹੈ ਜੀ,
ਹਾਂਜੀ ਹਾਂਜੀ। ਆਹ ਵੀ ਸਾਡੇ ਝਾਲਰ ਵਾਲੇ ਨੇ ਜੀ।
ਸਹੀ ਹੈ ਜੀ।
ਹਾਂਜੀ, ਹਾਂ, ਪੂਰੇ ਜਿਹੇ ਖੰਭ ਕੱਢ ਦਿੰਦੇ ਆ ਜੀ।
ਠੀਕ ਆ, ਠੀਕ ਆ।
ਇਹ ਜੀ ਹੈ ਤਾਂ ਰਾਜਨ ਵਾਲੇ ਹੋ ਹੈ, ਅਸੀਂ ਝਾਲਰ ਵਾਲੇ ਕਹਿੰਦੇ, ਬਾਈ ਦਾ ਝਾਲਰ ਵਾਲਾ ਉੱਡਿਆ ਸੀਗਾ ਜੀ ਕਬੂਤਰ।
ਹਾਂਜੀ, ਠੀਕ ਆ,
ਆਹ ਪੈਰ ਹੈ ਜੀ, ਆਹ ਫੰਗ ਹੈ ਜੀ,
ਬਹੁਤ ਵਧੀਆ ਜੀ।
ਆ ਵੀ ਚੀਨੀ ਜੀ ਰਾਤ
ਆ ਦੇਖੋ,
ਆਹ ਕਮੰਡਲੀ ਹੈ ਜੀ।
ਹੈ ਜੀ।
ਹਾਂ, ਇਹਦੀ ਅੱਖ 'ਚ ਟੌਂਕ ਆ।
ਹਾਂਜੀ ਹਾਂਜੀ।
ਆ ਜੀ ਯਾਨੀ ਕਿ ਮੋਰ ਵਾਲੇ ਹਰਾ ਆਪ ਕਲੈਰੀ ਵਾਲੇ ਕਬੂਤਰ ਹੈ ਜੀ।
ਠੀਕ ਆ।
ਹਾਂ, ਉਹਨਾਂ ਦੀ ਮਿਸ ਹੈ ਜੀ।
ਮਿੱਸੇ ਕੀਤੇ ਦੇ ਆ।
ਹਾਂਜੀ ਹਾਂਜੀ।
ਆ ਵੀ ਪਹਿਲੇ ਦਿਨ ਜੀ ਰਾਤ ਰਹਿ ਗਈ ਤੀ ਜੀ।
ਆ ਵੀ ਆ ਵੀ ਰਾਕਟਾਂ ਦੀ ਹਰਗੁਲਜ਼ਾਰ ਵਾਲਿਆਂ ਦੀ ਹੈ ਜੀ।
ਅੱਛਾ, ਵਾਲੀ ਚੰਗੀ ਆ।
ਹਾਂਜੀ ਹਾਂਜੀ। ਚੀਨੀ ਇਹ ਹਾਂ, ਪਤਾ ਨਹੀਂ ਹੁਣ ਬਾਈ ਉਹਨਾਂ ਨੇ ਬਾਈ ਉਹਨਾਂ ਨੇ ਰਾਕਟ ਨੌ ਰੱਖਿਆ ਹੈ ਜੀ।
ਜਿੱਦਾਂ ਪੁੰਨੂ ਇਦਾਂ ਲੱਗਦੇ ਹੁੰਦਾ, ਪੁੰਨੂ ਵਾਲੇ ਹੁੰਦੇ ਆ। ਅੱਛਾ,
ਉਹ ਪਹਿਲੇ ਦਿਨ ਬੱਚਾ ਉੱਡ ਕੇ ਜੀ ਰਾਕਟ ਤਾਂ ਰੱਖਿਆ, ਦਿਨ 'ਚ ਪਾ ਦਿੱਤਾ ਉਹਨੇ।
ਵੱਡਾ ਰਾਕਟ ਜਿਹੜਾ ਹੈਗਾ ਸੀ ਉਹ ਕਿਹੜੇ ਕਬੂਤਰਾਂ ਚੋਂ ਸੀਗਾ ਸੀ?
ਬਈ ਯਾਰ ਇੰਨਾ ਨਹੀਂ ਮੈਨੂੰ, ਉਹ ਚਿੱਟਾ ਹੀ ਸੀਗਾ ਜੀ।
ਠੀਕ ਆ, ਕਿਹੋ ਜਿਹਾ ਉਹ ਜਿਹੜਾ ਤੁਸੀਂ ਲੈ ਕੇ ਆਏ ਸੀ?
ਹਾਂ ਹਾਂ, ਉਹ ਪਰਾਂ ਬੈਠਾ ਜੀ, ਮੈਂ ਦਿਖਾ ਦਿੰਦਾ ਜੀ।
ਠੀਕ ਹੈ ਜੀ।
ਹਾਂਜੀ, ਪੱਥਰ ਵਰਗੀ ਅੱਖਾਂ, ਜਿਵੇਂ ਹਜ਼ਾਰ ਵਾਲੇ ਕਬੂਤਰ ਹੁੰਦੇ ਉੱਦਾਂ ਦਾ।
ਸਹੀ ਹੈ, ਸਹੀ ਹੈ,
ਪੁੰਨੂ ਵਾਲੇ ਹਜ਼ਾਰ ਵਾਲੇ ਕਬੂਤਰ ਬਾਈ।
ਸਹੀ ਹੈ, ਸਹੀ ਆ। ਬਹੁਤ ਵਧੀਆ ਜੀ। ਸਹੀ ਹੈ ਵੀਰੇ, ਸਹੀ ਹੈ। ਬਾਕੀ ਇਹ ਦੇਖੋ ਬਾਈ ਹੁਣਾਂ ਦੇ ਕਬੂਤਰ ਪੂਰੇ ਵਧੀਆ ਨੇ ਜੀ। ਅੱਜ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰ ਰਹੇ ਹੋ ਤੁਸੀਂ। ਟੌਪ ਕਲਾਸ ਬਰੀਡਾਂ ਨੇ ਬਾਈ ਹੁਣਾਂ ਦੇ ਕੋਲ।
ਆਹ ਬਾਈ ਜਿਹੜਾ ਪ੍ਰਗਟ ਵੀਰ ਨੇ ਲਿਆ ਤਾ ਕਬੂਤਰ ਆਪਾਂ ਨੂੰ,
ਹਾਂਜੀ ਹਾਂਜੀ,
ਬੋਹੇ ਵਾਲੇ ਨੇ ਪ੍ਰਗਟ ਨੇ।
ਬੋਹੇ ਵਾਲੇ ਨੇ, ਯਾਨੀ ਕਿ ਆਹ ਉਹਨਾਂ ਦੀ ਪੱਠੀ ਹੈ ਜੀ।
ਸਹੀ ਆ।
ਆਹ ਗਾਲੜ ਕਬੂਤਰ ਦਾ ਕਹਿ ਕੇ ਦਿੱਤਾ ਤਾ ਜੀ, ਆਪਣੇ ਕੋਲ ਕੱਲੀ ਜਿੱਤੀ ਹੈ ਜੀ ਉਹ, ਸੌ ਸਵਾ ਸੌ ਕਬੂਤਰ ਨੂੰ, ਬੱਤੀ ਸੌ ਕਬੂਤਰ ਨੂੰ।
ਹਾਂ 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 ਹਾਂ, ਸਹੀ ਹੈ ਜੀ। ਬਹੁਤ ਵਧੀਆ ਜੀ।
ਹਾਂਜੀ, ਮੈਂ ਦੱਸਿਆ ਤਾਂ ਵੀਰ ਨੂੰ।
ਸਹੀ ਆ।
ਹਾਂਜੀ, ਆਹ ਵੀ ਦਸਵੀਂ ਚਲੇ ਗਏ।
ਦਸਵੀਂ ਕਲੀ ਤੇ ਚੜੀ ਆ ਵੀ।
ਹਾਂਜੀ ਹਾਂਜੀ, ਚੜੀ ਹੈ।
ਵਧੀਆ ਹੈ ਜੀ,
ਜਿਹੜਾ ਪ੍ਰਗਟ ਹੈ ਜੀ ਬੋਹੇ ਵਾਲਾ ਆਪਣਾ ਵਧੀਆ ਪਿਆਰ ਆ ਭਾਈ ਗੱਲ।
ਵਧੀਆ।
ਸਾਰੇ ਵੀਰੇ ਜਿੰਨੇ ਵੀ ਆਪਣੇ ਭਰਾ ਹੈ, ਸੀਨੀਅਰ ਹੈ, ਸਾਰਿਆਂ ਦੀ ਇੱਜ਼ਤ ਕਰਦੇ ਆਪਾਂ ਤਾਂ, ਸਾਰਿਆਂ ਨੇ ਆਪਾਂ ਨੂੰ ਕਦੀ ਕਿਸੇ ਨੇ ਜਵਾਬ ਨਹੀਂ ਦਿਆ।
ਹਾਂਜੀ ਹਾਂਜੀ, ਚਲੋ ਵਧੀਆ ਵੀਰੇ। ਪ੍ਰੇਮ ਨਾਲ ਹੀ ਜਿਹੜੀ ਗੇਮ ਆ ਫੇਰ ਹੀ ਚੱਲਦੀ ਆ ਬਾਈ, ਐਦਾਂ ਤਾਂ ਨਹੀਂ ਚੱਲਦੀ ਹੈਗੀ।
ਹਾਂਜੀ ਹਾਂਜੀ। ਮਿੱਕੀ ਬਾਈ ਹੋ ਗਿਆ, ਟੀਟੂ ਬਾਈ ਹੋ ਗਿਆ, ਬਾਈ ਨਾ ਹੋ ਗਏ, ਬੱਗੇ ਨਾ ਹੋ ਗਏ, ਚੀਨਾ ਹੋ ਗਏ, ਸਾਰੇ ਵਧੀਆ।
ਸਹੀ ਆ। ਹੂੰ, ਬਹੁਤ ਵਧੀਆ ਜੀ।
ਆ ਵੀ ਉਹਨਾਂ ਦਾ ਹੀ ਹੈ ਜੀ।
ਆ ਦੇਖੋ ਹਲੀ ਇਹ ਆਹ ਬੱਚਾ ਹਲੀ
ਸਹੀ ਆ।
ਇਹ ਢਿੱਲਾ ਹੋ ਗਿਆ ਤਾ ਜੀ, ਹੁਣ ਸੈੱਟ ਜਿਹਾ ਕਰਿਆ ਵਾ। ਆਹ ਦੇਖੋ, ਏਦਾਂ ਘੋਸਲਾ ਜਿਹਾ ਕੱਢ ਦਿੰਦੇ ਆ ਜੀ ਇਹ, ਆਹ ਥੱਲੇ ਏਦਾਂ।
ਹਾਂ, ਸਹੀ ਆ।
ਲੌਂਸ।
ਹਾਂ, ਆ ਐਂ ਏਦਾਂ ਕੱਢ ਦਿੰਦੇ ਜੀ। ਆਹ ਇੱਕ ਦੇਖੋ ਜੀ।
ਇਹ ਸਾਰੇ ਝਾਲਰ ਵਾਲੇ ਹੀ ਆ ਹੈਂ ਜੀ।
ਹਾਂ ਜੀ ਹਾਂ।
ਆ ਹੈ ਵੀ ਇੱਕੋ ਜਿਹੇ ਹੀ ਆ ਸਾਰੇ।
ਹਾਂਜੀ, ਇਹਨਾਂ ਦੇ ਮੈਂ ਜੈਨੇ ਛੱਡੇ ਵੀਰੇ, ਵੀ ਦਸ ਛੱਡੇ ਹੋਣਗੇ ਤਾਂ ਨੌ ਜਿੱਤੇ ਹੋਣਗੇ।
ਹੂੰ,
ਇੱਕ ਮੇਰਾ ਪੋਟੇ ਵਾਲਾ ਦਾ ਚਾਰ ਬਾਜ਼ੀਆਂ ਛੱਡਿਆ, ਚਾਰੇ ਜਿੱਤਿਆ।
ਜਿੱਤੇ ਹੀ।
ਇੱਕ ਮੇਰੀ ਟੌਰੀ ਵਾਲੀ ਦੀ ਤਿੰਨ ਛੱਡੀ, ਦੋਵਾਂ ਬੈਸਟ ਉੱਡੀ, ਇੱਕ ਹਾਰ ਗਈ ਦੀ।
ਠੀਕ ਹੈ ਜੀ। ਸਹੀ ਆ।
ਇੱਕ ਉਹਦੀ ਭੈਣ ਛੱਡੀ, ਦੋ ਬਾਜ਼ੀਆਂ ਦੋਵਾਂ 'ਚ ਇਕੱਲੀ ਪਈ, ਕੋਈ ਹਰਿਆ ਹੀ ਨਹੀਂ ਬਈ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ,
ਯਾਨੀ ਕਿ ਜੇ ਆਪਣਾ ਨੌ ਕਰਿਆ ਤਾਂ ਇਹਨੇ ਕਬੂਤਰਾਂ ਨੇ ਕਰਿਆ।
ਸਹੀ ਹੈ, ਸਹੀ ਹੈ ਬਾਈ। ਇਹ ਬਾਈ ਉਹਨਾਂ ਨੇ ਫੜਿਆ ਇੱਕ ਹੋਰ ਜੀ, ਬਹੁਤ ਹੀ ਸੋਹਣੇ ਸੁਨੱਖੇ ਜਾਨਵਰ ਆ।
ਹਾਂ, ਬਾਕੀ ਤੁਸੀਂ ਕਰ ਲਓ ਜੀ।
ਇਹ ਲਓ ਬਾਈ ਜੀ, ਤੁਹਾਨੂੰ ਸ਼ੌਂਕ ਕਰਾ ਦਈਏ ਇੱਕ ਵਾਰ ਇਹਨਾਂ ਪਰਿੰਦਿਆਂ ਦਾ ਨੇੜੇ ਤੋਂ।
ਆ ਲੋ ਅੰਦਰੋਂ ਬਾਹਰ ਬੈਠੇ ਆ ਸ਼ਨੀ ਸਾਹਿਬ। ਆ ਵੀ ਜੀ ਰਾਤਾਂ ਜੀ ਬਾਹਰ ਆ ਕਬੂਤਰ।
ਸਹੀ ਆ ਬਾਈ, ਘਰੇ ਹੀ ਇੰਨੀ ਉਡਾਰ ਦਿੰਦੇ ਨੇ ਬਾਈ ਹੁਣੀ ਦੱਸਦੇ ਨੇ, ਕਈ ਵਿੱਚੋਂ ਕਬੂਤਰ ਆ ਜਿਹੜੇ ਪਹਿਲੀ ਪਹਿਲੀ ਦੂਜੀ ਦੂਜੀ ਡਾਈ ਦੇ ਵਿੱਚ ਜਿਹੜੇ ਹੈਗੇ ਆ ਰਾਤ ਹੀ ਬਾਹਰ ਹੈਗੇ ਨੇ। ਮੌਜੇ ਵੀ ਨੇ, ਬਹੁਤ ਸੋਹਣੇ ਸੋਹਣੇ ਪਰਿੰਦੇ ਨੇ। ਇਹ ਜਿੰਨੇ ਵੀ ਤੁਸੀਂ ਕਬੂਤਰ ਦੇਖ ਰਹੇ ਹੋ ਬਾਈ ਜੀ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹ ਸੇਲ ਨਹੀਂ ਹੈਗੇ।
ਫੇਰ ਦੱਸ ਦਈਏ, ਚੰਡੀਗੜ੍ਹ ਏਅਰਪੋਰਟ ਦੇ ਲਾਗੇ ਬਾਈ ਦਾ ਪਿੰਡ ਹੈ ਝੁਰੇੜੀ, Pali jhureri, ਤੇ ਬਾਈ ਜਿੰਨੇ ਵੀ ਨਾਲ ਨੇ ਸਾਰੇ ਭਰਾ ਰਲ ਕੇ ਸ਼ੌਂਕ ਕਰਦੇ ਨੇ ਇੱਥੇ, ਕਿਉਂਕਿ ਕਬੂਤਰਬਾਜੀ ਜਿਹੜਾ ਹੈਗਾ ਇਕੱਲੇ ਬੰਦੇ ਦਾ ਸ਼ੌਂਕ ਨਹੀਂ ਹੈਗਾ ਜੀ। ਬਾਕੀ ਬਾਈ ਹੁਣਾਂ ਨੇ ਇਹ ਲਾਈ ਹੋਈ ਹੈ ਛਤਰੀ, ਨੀਲੀ ਦੇ ਵਿੱਚ ਪੱਟੀਆਂ ਪਾਈਆਂ ਹੋਈਆਂ। ਤੇ ਕਿੱਦਾਂ ਦਾ ਲੱਗਾ ਸ਼ੌਂਕ ਬਾਈ ਜੀ, ਜਰੂਰ ਦੱਸਣਾ। ਤੇ ਆਪਣਾ ਚੈਨਲ Virat Pigeon Club ਜਿਹੜਾ ਹੈਗਾ ਇਹਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ।
ਹੋ ਨਹੀਂ ਰਹੀ ਹੈ। ਫਿਰ ਤੂੰ ਐ ਕਰ, ਦਸ ਹਜ਼ਾਰ ਰੁਪਏ ਜਸਨ ਨੂੰ ਦੇ ਕੇ ਭੇਜ ਦੇ।
ਤੇ ਵੇਟ ਕਰੋ, ਬਹੁਤ ਛੇਤੀ ਨਵੀਂ ਵੀਡੀਓ ਲੈ ਕੇ ਆਵਾਂਗੇ ਜੀ।
ਹੈ ਨਹੀਂ,
ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਮੈਂ ਲੱਲੇ ਨੂੰ ਭੇਜ ਰਿਹਾ।